ਹਾਂਜੀ ਪ੍ਰਧਾਨ ਜੀ, ਅੱਜ ਜੋਗਾ ਥਾਣਾ ਮੂਹਰੇ ਇਕੱਠ ਕੀਤਾ ਸੀ, ਕਾਹਦੇ ਮਸਲੇ ਤੇ ਕੀਤਾ ਸੀਗਾ ਜੀ?
ਅੱਜ ਇਹ 32-33 ਦਿਨ ਹੋ ਗਏ ਮਾਖਾ ਚਹਿਲਾਂ ਦੀ ਜੋ ਲੜਕੀ ਗੁੰਮ ਹੋਈ ਹੈ, ਉਹਨੂੰ ਪ੍ਰਸ਼ਾਸਨ ਦੇ ਵੱਲੋਂ ਨਾ ਕੋਈ ਸਰਕਾਰ ਵੱਲੋਂ ਭਾਲ ਟੋਲ ਕੀਤੀ ਨਹੀਂ ਜਾ ਰਹੀ ਤੇ ਕਿੱਥੇ ਆਈ ਨਹੀਂ ਹੈਗੀ। ਉਹਦੀ ਨਾਕਾਮੀ ਨੂੰ ਦੇਖਦੇ ਹਾਂ ਅੱਜ ਇੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਅਤੇ ਪਿੰਡ ਮਾਖੇ ਦੇ ਆਮ ਲੋਕਾਂ ਵੱਲੋਂ ਵੱਡਾ ਇਕੱਠ ਕੀਤਾ ਸੀ, ਕਿਉਂਕਿ ਅੱਜ 15 ਅਗਸਤ ਮਨਾਈ ਹੈ ਪੰਜਾਬ ਭਾਰਤ ਦੀ ਸਰਕਾਰ ਨੇ। 15 ਅਗਸਤ ਮਨਾ ਕੇ ਬਾਹਰਲੇ ਦੇਸ਼ਾਂ ਦੇ ਵਿੱਚ ਇਹ ਹਾਹਾਕਾਰ ਮਚਾਈ ਹੈ ਕਿ ਸਾਡਾ ਭਾਰਤ ਦੇਸ਼ ਮਹਾਨ ਹੈ ਤੇ ਆਜ਼ਾਦ ਹੈ। ਪਰ ਅਸੀਂ ਇਹ ਦਿਖਾਇਆ ਹੈਗਾ ਕਾਲੀਆਂ ਝੰਡੀਆਂ ਲੈ ਕੇ ਕਿ ਕੋਈ ਇੱਥੇ ਆਜ਼ਾਦੀ ਨਹੀਂ, ਕੋਈ ਸਾਡਾ ਦੇਸ਼ ਤਰੱਕੀ ਨਹੀਂ ਕਰ ਰਿਹਾ, ਕਿਉਂਕਿ ਜਿਹੜਾ ਇਹ ਦਿਖਾ ਰਹੇ ਸਾਰਾ ਇਹ ਆਪਦੇ ਚਹੇਤਿਆਂ ਲਈ ਦਿਖਾ ਰਹੇ ਨੇ। ਜਦੋਂ ਮਾਨਸਾ ਜ਼ਿਲ੍ਹੇ ਦੀ ਪੁਲਿਸ ਤੋਂ ਜਾਂ ਇੱਥੋਂ ਦੀ ਸਰਕਾਰ ਤੋਂ ਇੱਕ ਕੁੜੀ ਨਹੀਂ ਲੱਭੀ ਜਾ ਰਹੀ, ਨਾਬਾਲਗ ਕੁੜੀ ਲਾਪਤਾ ਹੋਈ ਹੈ, ਤੇ ਇਦੂੰ ਗਾਹਾਂ ਇਹ ਕੀ ਕਰਨਗੇ? ਤੇ ਅੱਜ ਜਿੱਥੇ ਇਹਨਾਂ ਨੇ ਝੰਡਾ ਲਹਿਰਾਇਆ ਆਜ਼ਾਦੀ ਦਾ, ਉੱਥੇ ਲੱਖਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਫੜ ਫੜ ਕੇ ਜੇਲ੍ਹਾਂ 'ਚ ਤੁੰਨੇ ਨੇ ਤੇ ਥਾਣਿਆਂ ਦੇ ਵਿੱਚ ਫੜੇ ਨੇ, ਗ੍ਰਿਫਤਾਰੀਆਂ ਪਾਈਆਂ ਰਾਤ ਦੀਆਂ, ਘਰਾਂ ਦੇ ਵਿੱਚ ਵੀ ਬੰਧੂਆ ਬਣਾਏ ਹੋਏ ਨੇ, ਕਿਉਂਕਿ ਕੋਈ ਬਾਹਰ ਆ ਕੇ ਜਿਹੜਾ ਇਹਨਾਂ ਦਾ ਚਿਹਰਾ ਮੋਹਰਾ ਨੰਗਾ ਨਾ ਕਰ ਸਕੇ, ਉਹਦੇ ਵਾਸਤੇ ਪੂਰੀ ਫੋਰਸ ਝੋਕੀ ਹੋਈ ਹੈ। ਅੱਜ ਅਸੀਂ ਇੱਥੇ ਇਕੱਠੇ ਹੋਏ ਸੀ ਕਿ ਅਸੀਂ ਰੋਸ ਵਿਖਾਵਾ ਕਰਾਂਗੇ, ਕੀਤਾ ਵੀ ਹੈ, ਸੜਕ ਤੇ ਜਾਂਦੇ ਸੀਗੇ ਅਸੀਂ ਰੋਸ ਵਿਖਾਵਾ ਕਰਨ ਤੇ, ਪਰ ਪੁਲਿਸ ਨੇ ਸਾਰੇ ਜ਼ਿਲ੍ਹੇ ਦੀ ਪੁਲਿਸ ਲਾ ਕੇ ਘੇਰ ਕੇ ਫੇਰ ਵੀ ਰੋਕਿਆ ਸਾਨੂੰ। ਪਰ ਸਾਡੇ ਨਿਧੜਕ ਜਿਹੜੇ ਯੋਧੇ ਪਿੰਡਾਂ ਦੇ ਵਿੱਚੋਂ ਇਕੱਠੇ ਹੋ ਕੇ ਆਏ ਸੀ, ਉਹਨਾਂ ਦੇ ਰੋਹ ਨੂੰ ਦੇਖਦਿਆਂ ਹੋਇਆਂ ਡੀਐਸਪੀ ਨੇ ਵਿਸ਼ਵਾਸ ਦਿਵਾਇਆ ਹੈ, ਪ੍ਰਿਤਪਾਲ ਸਿੰਘ ਨੇ, ਕਿ ਅਸੀਂ ਆਉਣ ਵਾਲੇ 2-3 ਦਿਨਾਂ ਦੇ ਵਿੱਚ ਲੜਕੀ ਨੂੰ ਲੱਭ ਦਿਆਂਗੇ। ਜੇ ਲੜਕੀ ਨਾ ਲੱਭੀ ਤਾਂ ਫਿਰ ਉਸ ਤੋਂ ਬਾਅਦ ਚ ਮੀਟਿੰਗ ਰੱਖ ਕੇ 19 ਤਰੀਕ ਦੀ ਅਸੀਂ ਅਗਲਾ ਸੰਘਰਸ਼ ਦਾ ਐਲਾਨ ਕਰਾਂਗੇ ਤੇ ਕਰੋ ਜਾਂ ਮਰੋ ਵਾਲਾ ਸਾਡਾ ਸੰਘਰਸ਼ ਹੋਊਗਾ ਅਗਲਾ। ਤੇ ਨਹੀਂ, ਉਸ ਤੋਂ ਪਹਿਲਾਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਕੁੜੀ ਦਾ ਕੋਈ ਹੱਲ ਲੱਭਿਆ ਜਾਵੇ।
ਮੈਂ ਇਕਬਾਲ ਸਿੰਘ, ਅੱਜ ਜਿਹੜਾ ਜੋਗੇ ਥਾਣੇ ਦੇ ਮੂਹਰੇ ਲਗਾਤਾਰ ਧਰਨਾ ਚੱਲ ਰਿਹਾ ਹੈਗਾ, ਸਵਾ ਮਹੀਨਾ ਹੋ ਗਿਆ, ਕਿਉਂਕਿ ਪਿੰਡ ਮਾਖਾ ਚਹਿਲਾਂ ਦੀ ਲੜਕੀ ਹੈ ਜਿਹੜੀ, ਉਹਨੂੰ ਲਾਪਤਾ ਹੋਈ ਨੂੰ ਲਗਭਗ ਮਹੀਨੇ ਤੋਂ ਉੱਪਰ ਹੋ ਚੱਲਿਆ, ਪਰ ਪੁਲਿਸ ਪ੍ਰਸ਼ਾਸਨ ਸਵਾਏ ਲਾਰਿਆਂ ਤੋਂ ਹਲੇ ਪਰਿਵਾਰ ਦੇ ਪੱਲੇ ਕੁਝ ਨਹੀਂ ਪਾ ਰਿਹਾ। ਪਰਿਵਾਰ ਲਗਾਤਾਰ ਮਹੀਨੇ ਤੋਂ ਉੱਪਰ ਤੋਂ ਦਿਨ ਰਾਤ ਦੇ ਲਈ ਥਾਣੇ ਅੱਗੇ ਬੈਠਾ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਸਮੇਤ ਵਰਕਰ ਲਗਭਗ ਇੱਕ ਮਹੀਨੇ ਤੋਂ ਸੰਘਰਸ਼ ਕਰ ਰਹੇ ਨੇ, ਪਰ ਅੱਜ ਅਸੀਂ 15 ਅਗਸਤ ਵਾਲੇ ਦਿਨ ਇਸ ਰੋਸ ਵਜੋਂ ਕਿ ਪ੍ਰਸ਼ਾਸਨ ਇੱਕ ਪਾਸੇ ਤਾਂ ਕਹਿ ਰਿਹਾ ਧੀਆਂ ਨੂੰ ਪੜ੍ਹਾਓ, ਧੀਆਂ ਦੀ ਕਦਰ ਕਰੋ, ਧੀਆਂ ਨੂੰ ਬਚਾਓ, ਪਰ ਦੂਜੇ ਪਾਸੇ ਅਫਸੋਸ ਦੀ ਗੱਲ ਆ ਵੀ ਸਾਡੀ ਬੱਚੀ ਸਵਾ ਮਹੀਨਾ ਹੋ ਗਿਆ ਘਰੋਂ ਗਈ ਨੂੰ, ਹਾਲ ਤੱਕ ਉਹਦਾ ਕੋਈ ਥਹੁ ਪਤਾ ਨਹੀਂਗਾ। ਪ੍ਰਸ਼ਾਸਨ ਨੇ ਸਾਨੂੰ ਕੋਈ ਹਾਲ ਤੱਕ ਪੱਲਾ ਨਹੀਂ ਫੜਾਇਆ। ਇਸ ਰੋਸ ਵਜੋਂ ਅੱਜ ਜਦੋਂ 15 ਅਗਸਤ ਦਾ ਦਿਨ ਮਾਨਸਾ ਮਨਾਇਆ ਜਾ ਰਿਹਾ ਸੀਗਾ, ਉੱਥੇ ਅਸੀਂ ਕਾਲੀਆਂ ਝੰਡੀਆਂ ਲੈ ਕੇ ਸਵਾਗਤ ਕਰਨ ਜਾਣਾ ਸੀ ਬੀਕੇਯੂ ਏਕਤਾ ਡਕੌਂਦਾ ਵੱਲੋਂ, ਪਰ ਜੋਗਾ ਪੁਲਿਸ ਨੇ ਵੱਡਾ ਨਾਕਾ ਲਾ ਕੇ ਸਾਨੂੰ ਇੱਥੇ ਬੇਸ਼ੱਕ ਇੱਕ ਵਾਰੀ ਰੋਕਿਆਗਾ। ਡੀਐਸਪੀ ਸਾਹਿਬ ਨੇ ਦੁਬਾਰਾ ਸਾਨੂੰ ਜਿਹੜਾ ਵਿਸ਼ਵਾਸ ਦਿਵਾਇਆ ਵੀ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਬੱਚੀ ਤੁਹਾਨੂੰ ਲਿਆ ਕੇ ਦੇ ਦਾਂਗੇ, ਪਰ ਅਸੀਂ ਅੱਜ ਫੇਰ ਚੇਤਾਵਨੀ ਦਿੰਦੇ ਹਾਂ ਪ੍ਰਸ਼ਾਸਨ ਨੂੰ। ਅੱਜ ਬੇਸ਼ੱਕ ਅਸੀਂ ਪ੍ਰਸ਼ਾਸਨ ਦਾ ਦੁਬਾਰੇ ਭਰੋਸਾ ਕੀਤਾਗਾ, ਪਰ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਬੱਚੀ ਸਾਨੂੰ ਨਾ ਮਿਲੀ ਤਾਂ ਅਸੀਂ ਇਸ ਸੰਘਰਸ਼ ਨੂੰ ਹੋਰ ਜ਼ਿਆਦਾ ਤੇਜ਼ ਕਰਾਂਗੇ। ਅਸੀਂ ਪ੍ਰਸ਼ਾਸਨ ਨੂੰ ਮਜਬੂਰ ਕਰ ਦਾਂਗੇ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹਨਾਂ ਦੇ ਸਿਆਸੀ ਲੋਕ ਪਿੰਡਾਂ ਦੇ ਵਿੱਚ ਜਾਣਗੇ, ਉਹਨਾਂ ਨੂੰ ਵੀ ਸਵਾਲ ਕਰਾਂਗੇ ਇਸ ਮੁੱਦੇ ਦੇ ਉੱਤੇ, ਉਹਨਾਂ ਦੀ ਵੀ ਘੇਰਾਬੰਦੀ ਕਰਾਂਗੇ ਸਿਆਸੀ ਲੋਕਾਂ ਦੀ। ਇਸ ਹਲਕੇ ਦੇ ਨੇ ਜਿਹੜੇ ਬੋਲ ਨਹੀਂ ਰਹੇ, ਚੁੱਪਧਾਰੀ ਬੈਠੇ ਨੇਗੇ, ਲੜਕੀ ਨੂੰ ਪ੍ਰਾਪਤ ਕਰਨ ਵਾਸਤੇ ਜਿਹੜਾ ਸਾਡਾ ਸਾਥ ਨਹੀਂ ਦੇ ਰਹੇ, ਅਸੀਂ ਉਹਨਾਂ ਦੇ ਵੀ ਖਿਲਾਫ ਬੋਲਾਂਗੇ।